ਹਾਂ, ਤੁਹਾਨੂੰ ਦੱਸ ਦਈਏ ਦੋਸਤੋ ਕਿ ਹੁਣੇ ਹੁਣੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿੱਦਾਂ ਕਿ ਦੋਸਤੋ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ 3-4 ਦਿਨ ਪਹਿਲਾਂ ਭਾਈ amritpal singh mehron ਨੇ ਚਰਨਘਾਟ ਵਾਲੇ ਬਾਬਾ ਬਲਜਿੰਦਰ ਸਿੰਘ ਦਾ ਕੁਟਾਪਾ ਕੀਤਾ ਸੀ, ਜੋ ਕਿ ਪਿੰਡ ਦੀਆਂ ਧੀਆਂ ਭੈਣਾਂ ਨਾਲ ਗਲਤ ਹਰਕਤਾਂ ਕਰਦਾ ਸੀ। ਇਸੇ ਤਰ੍ਹਾਂ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਭਾਈ amritpal singh mehron ਨੇ ਉਸ ਬਾਬੇ ਦੀਆਂ ਦੋ ਵੀਡੀਓ ਨੈਟ ਤੇ ਸ਼ੇਅਰ ਕਰ ਦਿੱਤੀਆਂ ਹਨ, ਜਿਸ ਦੇ ਵਿੱਚ ਉਹ ਪਿੰਡ ਦੀਆਂ ਧੀਆਂ ਭੈਣਾਂ ਨੂੰ ਬੁਲਾ ਰਿਹਾ ਹੈ, ਜੋ ਕਿ ਗੁਰੂ ਘਰ ਦੇ ਭੋਰਾ ਸਾਹਿਬ ਵਿੱਚ ਉਹਨਾਂ ਨਾਲ ਗਲਤ ਹਰਕਤਾਂ ਵੀ ਕਰਦਾ ਹੈ, ਜਿਸ ਦੀ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਹਾ ਹਰਕਤਾਂ ਕਰਦੇ ਆ। ਪਰ ਉਹਨਾਂ ਨੇ ਕਿਹਾ ਵੀ ਭਾਈ ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਇਸ ਕਰਕੇ ਸੰਗਤ ਦੇ ਸਾਹਮਣੇ ਅਸੀਂ ਪਬਲਿਕ ਕਰਨ ਲੱਗੇ ਆ। ਪੁਲਿਸ ਨੂੰ ਵੀ ਇਹ ਦਿਖਾਈਆਂ, ਉਹ ਕਹਿੰਦੇ ਕੁੜੀ ਤੋਂ ਬਿਆਨ ਦਵਾ ਦਿਓ ਵੀ ਮੇਰੇ ਨਾਲ ਧੱਕਾ ਹੋਇਆ। ਹੁਣ ਕੁੜੀ ਤਾਂ ਉਹਨਾਂ ਦੀ ਸਮਰਥਕ ਆ, ਸਹਿਮਤੀ ਨਾਲ ਜਾਂਦੀ।
ਇਸ ਤਰ੍ਹਾਂ ਦੋਸਤੋ ਇਹ ਬਾਬਾ ਗੁਰਦੁਆਰਾ ਚਰਨਘਾਟ ਦੇ ਭੋਰਾ ਸਾਹਿਬ ਵਿੱਚ ਗਲਤ ਹਰਕਤਾਂ ਕਰਦਾ ਸੀ, ਜਿਸ ਤੋਂ ਬਾਅਦ ਕਿ ਭਾਈ amritpal ਸਿੰਘ ਨੇ ਕੁਟਾਪਾ ਕਰਕੇ ਪੁਲਿਸ ਨੂੰ ਵੀ ਗ੍ਰਿਫਤਾਰ ਕਰਵਾ ਦਿੱਤਾ ਹੈ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਸੇ ਮਾਮਲੇ ਨੂੰ ਲੈ ਕੇ ਭਾਈ amritpal ਸਿੰਘ ਨੇ ਇੱਕ ਵੱਡਾ ਇਕੱਠ ਜਗਰਾਉਂ ਦੀ ਟਰੱਕ ਯੂਨੀਅਨ ਮੰਡੀ ਦੇ ਵਿੱਚ ਰੱਖਿਆ ਹੈ, ਜੋ ਕਿ 11 ਸਤੰਬਰ ਨੂੰ ਹੋਣ ਜਾ ਰਿਹਾ ਹੈ। ਜੋ ਜੋ ਵੀ ਭਾਈ amritpal ਸਿੰਘ ਦੇ ਸਮਰਥਕ ਹਨ, ਇਸ ਇਕੱਠ ਦੇ ਵਿੱਚ ਜ਼ਰੂਰ ਪਹੁੰਚਣ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨੀ, ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਨਿਊਜ਼ ਦੇ ਨਾਲ।